ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਪਕੌੜੇ। ਸਭ ਤੋਂ ਪਹਿਲਾਂ ਤੇ ਮੈਂ ਵੇਸਣ ਲਿਆ ਆ, ਇਹਦੇ 'ਚ ਪਾਣੀ ਪਾ ਕੇ ਇਹਨੂੰ ਖੂਬ ਸਾਰਾ ਫੈਂਟ ਦੇਣਾ। ਇੰਨਾ ਫੈਂਟਣਾ ਕਿ ਇਹ ਬਿਲਕੁਲ ਇਹਦੇ ਵਿੱਚ ਹਵਾ ਭਰ ਜਾਵੇ। ਔਰ ਇਸ ਤੋਂ ਬਾਅਦ ਇਹ ਹੈ ਕਿ ਜਦੋਂ ਅਸੀਂ ਇਹਨੂੰ ਫੈਂਟਣਾ, ਇਸ ਤਰ੍ਹਾਂ ਉਲਟੀ ਤਰਫ ਨਹੀਂ ਫੈਂਟਣਾ ਹਮੇਸ਼ਾ। ਜਿੰਨਾ ਚਿਰ ਵੀ ਫੈਂਟਣਾ, 5-7 ਮਿੰਟ ਇਸ ਤਰ੍ਹਾਂ ਸਿੱਧਾ ਹੀ ਇਹਨੂੰ ਫੈਂਟਣਾ ਹੈ। ਸੋ ਮੈਂ ਪਹਿਲਾਂ ਵੀ ਥੋੜ੍ਹਾ ਫੈਂਟ ਚੁੱਕੀ ਹਾਂ ਔਰ ਹੁਣ ਇਹ ਕਾਫੀ ਫਲੱਫੀ ਜਿਹਾ ਹੋ ਗਿਆ ਹੋਇਆ। ਔਰ ਇਸ ਤੋਂ ਬਾਅਦ ਇਹ ਮੈਂ ਆਲੂ ਜਿਹੜੇ ਹੈਗੇ ਨੇ, ਇਹ ਬਿੱਲੀ ਕਸ ਕੀਤੇ ਨੇ, ਬੂਰ ਲਏ ਨੇ। ਤੇ ਹੁਣ ਇਹਨਾਂ ਆਲੂਆਂ ਨੂੰ ਅਸੀਂ ਨਿਚੋੜ ਕੇ ਤੇ ਇਹਨਾਂ ਦੇ ਵਿੱਚ ਪਾਵਾਂਗੇ, ਵੇਸਣ ਦੇ ਵਿੱਚ ਮਿਕਸ ਕਰਨੇ ਆ ਨੇ। ਅਸੀਂ ਅੱਜ ਬਣਾਵਾਂਗੇ ਆਲੂ ਵਾਲੇ ਪਕੌੜੇ। ਸੋ ਇਹਦੇ ਵਿੱਚ ਸਾਰੇ ਆਲੂ ਮੈਂ ਕੱਢ ਕੇ ਨਿਚੋੜ ਕੇ ਪਾ ਲਏ ਆ। ਆਲੂ ਨੂੰ ਅਸੀਂ ਬੂਰ ਕੇ ਪਾਵਾਂਗੇ ਤੇ ਬਹੁਤ ਵਧੀਆ ਇਹਦੇ ਪਕੌੜੇ ਬਣਨਗੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਣਾ ਆ। ਪਹਿਲਾਂ ਵੀ ਕਾਫੀ ਚਮਚ ਚਲਾ ਕੇ ਇਹਨੂੰ ਕੀਤਾ ਸੀਗਾ, ਫੈਲਾਇਆ ਸੀਗਾ, ਹਵਾ ਭਰੀ ਸੀ ਬੇਸਨ ਦੇ ਵਿੱਚ। ਹੁਣ ਇਹਨੂੰ ਅਸੀਂ ਪਾ ਕੇ ਫਿਰ ਮਿਕਸ ਕਰ ਰਹੇ ਹਾਂ। ਇਹ ਬਹੁਤ ਟੇਸਟੀ ਬਣਨਗੇ ਪਕੌੜੇ। ਤੇ ਅੱਜ ਰੋਟੀ ਖਾਣ ਨੂੰ ਦਿਲ ਨਹੀਂ ਸੀ ਕਰ ਰਿਹਾ, ਸੋਚਿਆ ਕਿ ਪਕੌੜੇ ਬਣਾਈਏ, ਕਿਉਂਕਿ ਮੂਲੀ ਵੀ ਹੈਗੀ ਆ, ਮੂਲੀ ਵੀ ਕੱਟੀ ਹੋਈ ਹੈ ਤੇ ਸੌਸ ਵੀ ਘਰ ਦੀ ਬਣਾਈ ਹੋਈ ਹੈ, ਇਮਲੀ ਦੀ ਬਣਾਈ ਹੋਈ ਪਈ ਹੋਈ ਹੈ। ਸੋ ਸੋਚਿਆ ਕਿ ਪਕੌੜੇ ਅੱਜ ਵਧੀਆ ਤਰੀਕੇ ਨਾਲ ਬਣਾਵਾਂਗੀ ਔਰ ਮੈਂ ਨਾਲੇ ਤੁਹਾਨੂੰ ਵੀ ਦੱਸਣਾ ਕਿ ਇਹ ਪਕੌੜੇ ਕਿਸ ਤਰ੍ਹਾਂ ਦੇ ਬਣਦੇ ਨੇ। ਸੋ ਇਹ ਹੁਣ ਇਹਦੇ ਵਿੱਚ ਆਲੂ ਜਿਹੜੇ ਬੂਰੇ ਹੋਏ ਸੀਗੇ, ਬਿੱਲੀ ਕਸ ਕੀਤੇ ਸੀ, ਉਹ ਮਿਕਸ ਹੋ ਗਏ ਨੇ। ਇਸ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਕੱਟਾਂਗੇ ਬਰੀਕ ਬਰੀਕ ਪਿਆਜ਼। ਸੋ ਜੀ, ਪਿਆਜ਼ ਪਤਲੇ ਪਤਲੇ ਮੈਂ ਲੰਬੇ ਲੰਬੇ ਕੱਟ ਲਏ ਨੇ ਔਰ ਹੁਣ ਇਹਨਾਂ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹ ਦੇਖੋ, ਆਹ ਮੈਂ ਹੁਣ ਵਿੱਚ ਪਿਆਜ਼ ਕਰਦੇ ਨੇ ਚੰਗੀ ਤਰ੍ਹਾਂ ਮਿਲਾ ਦਿੱਤੇ ਨੇ। ਹੁਣ ਇਸ ਤੋਂ ਬਾਅਦ ਅਸੀਂ ਪਾਉਂਦੇ ਹਾਂ ਇਹਦੇ ਵਿੱਚ ਮਸਾਲੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਸਵਾਦ ਅਨੁਸਾਰ ਨਮਕ, ਜਿੰਨਾ ਤੁਹਾਨੂੰ ਨਮਕ ਠੀਕ ਲੱਗਦਾ ਆ, ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ, ਓਨਾ ਨਮਕ ਪਾ ਦਿੱਤਾ ਇਹਦੇ ਵਿੱਚ। ਇਸ ਤੋਂ ਬਾਅਦ ਮੈਂ ਪਾ ਦਿੱਤਾ ਇਹਦੇ ਵਿੱਚ ਅੰਬਚੂਰ।
ਇੰਨਾ ਥੋੜ੍ਹਾ ਜਿਹਾ ਅੰਬਚੂਰ ਪਾ ਰਹੀ ਹਾਂ ਔਰ ਉਸ ਤੋਂ ਬਾਅਦ ਇਹਦੇ ਵਿੱਚ ਹਲਕੀ ਜਿਹੀ ਪਾ ਦਿੱਤੀ ਹੈ ਅਸੀਂ ਹਲਦੀ, ਤਾਂ ਕਿ ਇਹਦਾ ਕਲਰ ਸੋਹਣਾ ਆ ਜਾਵੇ। ਠੀਕ ਹੈ ਜੀ। ਔਰ ਇਸ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਦਿੱਤਾ ਥੋੜ੍ਹਾ ਜਿਹਾ ਗਰਮ ਮਸਾਲਾ। ਇਹ ਘਰ ਦਾ ਕੁੱਟਿਆ ਹੋਇਆ ਮਸਾਲਾ ਹੈ, ਇਹ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਪਾ ਦਿੱਤਾ। ਇਸ ਤੋਂ ਬਾਅਦ ਇਹ ਮਿੱਠਾ ਸੋਡਾ, ਤੇ ਇਹਨੂੰ ਅਸੀਂ ਥੋੜ੍ਹੀ ਦੇਰ ਬਾਅਦ ਵਿੱਚ ਪਾਵਾਂਗੇ, ਲਾਸਟ ਵਿੱਚ ਪਾਵਾਂਗੇ। ਔਰ ਇਸ ਤੋਂ ਬਾਅਦ ਇੱਕ ਮੈਂ ਸਪੈਸ਼ਲ ਮਸਾਲਾ ਤਿਆਰ ਕਰਨਾ ਹੈ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਉਹ ਕੀ ਮਸਾਲਾ ਜਿਹਦੇ ਨਾਲ ਸਭ ਤੋਂ ਵੱਧ ਇਹਦੇ 'ਚ ਟੇਸਟ ਆਏਗਾ। ਸੋ ਜੀ, ਜੋ ਸਪੈਸ਼ਲ ਮਸਾਲਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਸੁੱਕਾ ਧਨੀਆ। ਇਹਨੂੰ ਅਸੀਂ ਗ੍ਰਾਈਂਡ ਕਰਕੇ ਮਸਾਲਾ ਬਣਾ ਕੇ ਇਹਦੇ ਵਿੱਚ ਪਾਉਣਾ। ਅਸੀਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਜੀਰਾ ਔਰ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਜਵੈਣ। ਇਹਦੇ ਵਿੱਚ ਅਸੀਂ ਸੌਂਫ ਵੀ ਪਾ ਸਕਦੇ ਹਾਂ, ਜੇਕਰ ਤੁਹਾਨੂੰ ਵਧੀਆ ਲੱਗਦੀ ਹੈ ਸੌਂਫ ਵੀ ਪਾਓ, ਅਗਰ ਨਹੀਂ ਤੁਹਾਨੂੰ ਵਧੀਆ ਲੱਗਦੀ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਸੋ ਮੈਂ ਇਹਨੂੰ ਹੁਣ ਗ੍ਰਾਈਂਡ ਕਰਕੇ ਤੇ ਇਹਦੇ ਵਿੱਚ ਪਾਵਾਂਗੇ ਇਹਨੂੰ। ਸੋ ਜੀ, ਇਹ ਮੈਂ ਮਸਾਲਾ ਗ੍ਰਾਈਂਡ ਕਰ ਲਿਆ। ਇਹ ਦੇਖੋ, ਆਹ ਮਸਾਲਾ ਮੈਂ ਇਹਦੇ ਗ੍ਰਾਈਂਡ ਕਰਕੇ ਪਾ ਲਿਆ। ਇਹਦੇ ਵਿੱਚ ਥੋੜ੍ਹਾ ਘੱਟ ਹੀ ਪਾਵਾਂਗੀ ਕਿਉਂਕਿ ਕਾਫੀ ਜ਼ਿਆਦਾ ਗ੍ਰਾਈਂਡ ਹੋ ਗਿਆ ਹੋਇਆ। ਸੋ ਇਸ ਦੇ ਨਾਲ ਕੀ ਹੈ ਕਿ ਬਹੁਤ ਵਧੀਆ ਟੇਸਟ ਜਿਹੜਾ ਇਹਦਾ ਬਣੇਗਾ। ਔਰ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਾਵਲਾਂ ਦਾ ਆਟਾ। ਇਹ ਚਾਵਲਾਂ ਦਾ ਆਟਾ, ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਮਿਕਸ ਕਰਾਂਗੇ, ਚਾਹੇ ਚਮਚ ਜਾਂ 2 ਚਮਚ ਜਿਹੜਾ ਹੈਗਾ ਇਹ ਆਟਾ ਚਾਵਲਾਂ ਦਾ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ। ਇਹ 2 ਚਮਚ ਵੱਡੇ ਵਾਲੇ ਮੈਂ ਲੈ ਲਏ ਨੇ। ਇਹਦੇ ਵਿੱਚ ਹੁਣ ਅਸੀਂ ਇਹਨੂੰ ਮਿਕਸ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਸਾਰਾ ਮਿਕਸ ਕਰਨਾ ਆ। ਇਹ ਪਕੌੜੇ ਜਿਹੜੇ ਨੇ ਬਹੁਤ ਵਧੀਆ ਬਣਦੇ ਨੇ ਔਰ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਮੇਰੇ ਕੋਲ ਗੋਭੀ ਹੈ ਨਹੀਂ ਹੈ, ਨਹੀਂ ਤੇ ਵੈਸੇ ਗੋਭੀ ਦੇ ਵੀ ਆਪਾਂ ਇਹਦੇ ਵਿੱਚ ਗੋਭੀ ਨੂੰ ਵੀ ਐਡ ਕਰ ਸਕਦੇ ਹਾਂ ਔਰ ਉਸ ਤੋਂ ਜ਼ਿਆਦਾ ਵੀ ਇਹ ਹੋਰ ਵੀ ਵਧੀਆ ਬਣ ਸਕਦੇ ਨੇ। ਤੇ ਸੋ ਜੀ, ਹੁਣ ਮੈਂ ਚਾਵਲਾਂ ਦਾ ਆਟਾ ਜਿਹੜਾ ਲਿਆ ਵਿੱਚ ਮਿਕਸ ਕਰ, ਇਹਦੇ ਨਾਲ ਕਾਫੀ ਕਰੰਚੀ ਜਿਹੇ ਬਣ ਜਾਣਗੇ ਤੇ ਵਧੀਆ ਬਣਨਗੇ ਪਕੌੜੇ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਹੁਣ ਐਡ ਕਰਦੀ ਹਾਂ ਹਰੀ ਮਿਰਚ, ਕਿਉਂਕਿ ਮਿਰਚ ਜਿਹੜੀ ਆ ਅਸੀਂ ਹਰੀ ਮਿਰਚ ਹੀ ਯੂਜ਼ ਕਰਦੇ ਹਾਂ। ਇਹ ਮਿਰਚ ਕੁੱਟ ਕੇ ਰੱਖੀ ਹੋਈ ਹੈ। ਸੋ ਸਵਾਦ ਅਨੁਸਾਰ ਜਿਹੜੀ ਹੈ ਹਰੀ ਮਿਰਚ ਜਿਹੜੀ ਵਿੱਚ ਮਿਕਸ ਕੀਤੀ ਹੈ, ਪਾ ਲਈ।
ਇਸ ਤੋਂ ਬਾਅਦ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ ਹੈ। ਇਸ ਤੋਂ ਬਾਅਦ ਹੈ ਜੀ, ਮੈਨੂੰ ਲੱਗ ਰਿਹਾ ਪਾਣੀ ਥੋੜ੍ਹਾ ਜਿਹਾ ਘੱਟ ਹੈ, ਕਿਉਂਕਿ ਥੋੜ੍ਹਾ ਹਾਰਡ ਜਿਹਾ ਹੈ। ਇਹਨੂੰ ਥੋੜ੍ਹਾ ਜਿਹਾ ਅਸੀਂ ਪਾਣੀ ਹੋਰ ਮਿਕਸ ਕਰਕੇ ਤੇ ਇਹਨੂੰ ਫਿਰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਕਿਉਂਕਿ ਤਾਂ ਕਿ ਥੋੜ੍ਹਾ ਜਿਹਾ ਇਹ ਨਰਮ ਜਿਹਾ ਹੀ ਬਣੇ, ਕਿਉਂਕਿ ਜੇ ਅਸੀਂ ਹਾਰਡ ਰੱਖਾਂਗੇ ਤੇ ਪਕੌੜੇ ਜਿਹੜੇ ਆ ਉਹ ਵੀ ਹਾਰਡ ਬਣਨਗੇ। ਜੇ ਥੋੜ੍ਹਾ ਜਿਹਾ ਵੇਸਣ ਸਾਡਾ ਨਰਮ ਹੋਏਗਾ ਤੇ ਜਿਹੜੇ ਪਕੌੜੇ ਆ ਇਹ ਵੀ ਬਹੁਤ ਵਧੀਆ ਬਣਨਗੇ। ਇਹ ਦੇਖੋ ਜੀ, ਇਹ ਪਾਣੀ ਮਿਕਸ ਕਰਕੇ ਹੁਣ ਇਸ ਤਰ੍ਹਾਂ ਦਾ ਬੈਟਰ ਬਣ ਗਿਆ ਹੋਇਆ। ਸੋ ਇਸ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ ਪਾਉਣਾ ਸਰ੍ਹੋਂ ਦਾ ਤੇਲ। ਇਹ ਤੁਸੀਂ ਦੇਖ ਹੀ ਰਹੇ ਹੋਵੋਗੇ। ਹੁਣ ਮੈਂ ਸਰ੍ਹੋਂ ਦਾ ਤੇਲ ਜਿਹੜਾ ਕੜਾਹੀ ਦੇ ਉੱਤੇ, ਗੈਸ ਦੇ ਉੱਤੇ ਕੜਾਹੀ ਰੱਖੀ ਹੋਈ ਹੈ ਔਰ ਤੇਲ ਗਰਮ ਕਰ ਰਹੀ ਹਾਂ। ਤੇ ਇਹ ਤੇਲ ਗਰਮ ਗਰਮ ਜਿਹੜਾ ਹੈਗਾ ਅਸੀਂ ਇਸ ਬੈਟਰ ਦੇ ਵਿੱਚ ਪਾਵਾਂਗੇ ਔਰ ਇਹਦੇ ਨਾਲ ਇਹ ਹੈ ਕਿ ਇਹਦੇ ਵਿੱਚ ਸਰ੍ਹੋਂ ਦੇ ਤੇਲ ਦੀ ਵੀ ਵਧੀਆ ਜਿਹੀ ਖੁਸ਼ਬੂ ਆਏਗੀ। ਇਹ ਹੈ ਕਿ ਇਹ ਦੇਖੋ, ਪਕੌੜਿਆਂ ਦੇ ਵਾਸਤੇ ਖਾਣ ਦੇ ਲਈ ਅਸੀਂ ਮੂਲੀ ਬੂਰ ਕੇ ਰੱਖੀ ਹੋਈ ਹੈ ਤੇ ਇਹ ਮੂਲੀ ਦੇ ਨਾਲ ਅਸੀਂ ਪਕੌੜੇ ਖਾਵਾਂਗੇ ਔਰ ਬਿਲਕੁਲ ਬਹੁਤ ਵਧੀਆ ਟੇਸਟ ਆਏਗਾ। ਤੇਲ ਸਾਡਾ ਹੁਣ ਹੋ ਗਿਆ ਗਰਮ। ਸੋ ਇਹ ਦੇਖੋ, ਇਹਦੇ 'ਚ ਅਸੀਂ ਤੇਲ ਪਾਵਾਂਗੇ। ਇਹ ਦੇਖੋ, ਕਿਆ ਗਰਮ ਗਰਮ ਤੇਲ ਪਾਇਆ ਇਹਦੇ ਵਿੱਚ, ਥੋੜ੍ਹਾ ਜਿਹਾ ਪਾਉਣਾ ਸੀਗਾ, ਉਹ ਪਾ ਦਿੱਤਾ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਫੇਰ ਮਿਕਸ ਕਰਾਂਗੇ ਇੱਕ ਵਾਰੀ। ਬਹੁਤ ਵਧੀਆ ਹੁਣ ਇਹਦਾ ਮਿਕਸਚਰ ਬਣ ਗਿਆ ਹੋਇਆ ਆ। ਸੋ ਹੁਣ ਲਾਸਟ ਦੇ ਵਿੱਚ ਆ ਕੇ ਅਸੀਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ। ਆਹ ਦੇਖੋ, ਇੰਨਾ ਕੁ ਅਸੀਂ ਮਿੱਠਾ ਸੋਡਾ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਇਹ ਹੈ ਕਿ ਪਕੌੜੇ ਬਹੁਤ ਵਧੀਆ ਨਰਮ ਹੋ ਜਾਂਦੇ ਨੇ, ਹਾਰਡ ਨਹੀਂ ਰਹਿੰਦੇ। ਔਰ ਇੱਧਰੋਂ ਅਸੀਂ ਕੜਾਹੀ ਦੇ ਵਿੱਚ ਤੇਲ ਪਾਉਣ ਲੱਗੀ ਮੈਂ ਔਰ ਇਹਨੂੰ ਗਰਮ ਕਰਨਾ। ਸੋ ਜੀ, ਇਹ ਕੜਾਹੀ ਦੇ ਵਿੱਚ ਅਸੀਂ ਤੇਲ ਪਾ ਲਿਆ ਤੇ ਗੈਸ ਦੇਣਾ ਚਲਾ, ਗੈਸ ਚਲਾ ਦਿੱਤਾ। ਬਸ ਹੁਣ 5-7 ਮਿੰਟ ਤੱਕ ਜਿਹੜਾ ਹੈਗਾ ਇਹ ਤੇਲ ਗਰਮ ਹੋ ਜਾਏਗਾ। ਉਨੀ ਦੇਰ ਤੱਕ ਆਪਾਂ ਇਹਨੂੰ ਫੇਰ ਫੈਂਟਦੇ ਹਾਂ। ਜਿਹੜਾ ਇਹ 'ਚ ਮਿੱਠਾ ਸੋਡਾ ਪਾਇਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਔਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ 5 ਕੁ ਮਿੰਟ ਤੱਕ ਰੱਖਾਂਗੇ ਔਰ ਉਨੀ ਦੇਰ ਤੱਕ ਸਾਡਾ ਜਿਹੜਾ ਹੈਗਾ ਤੇਲ ਉਹ ਗਰਮ ਹੁੰਦਾ ਹੈ। ਤੋ ਜੀ, ਇਹ ਹੋ ਗਿਆ ਸਾਡਾ ਪਕੌੜਿਆਂ ਦਾ ਬੈਟਰ ਤਿਆਰ। ਬਸ ਹੁਣ ਵੇਟ ਹੈ ਤੇਲ ਗਰਮ ਹੋਣ ਦੀ। ਇਹਦੇ ਨਾਲ ਹੀ ਅਸੀਂ ਜਿਹੜੀ ਜਾਲੀ ਉਹ ਵੀ ਆਪਣੀ ਤਿਆਰ ਕਰ ਲਈਏ ਪਕੌੜੇ ਕੱਢਣ ਦੇ ਵਾਸਤੇ। ਪਾਣੀ ਬਾਕੀ ਅਸੀਂ ਕੋਲ ਰੱਖਾਂਗੇ, ਕਿਉਂਕਿ ਜਦੋਂ ਵੀ ਅਸੀਂ ਪਕੌੜੇ ਨੂੰ ਕੱਢਣਾ ਆ, ਇਹਦੇ ਵਿੱਚ ਪਾਉਣਾ, ਸੌਰੀ, ਜਦੋਂ ਇਹ 'ਚ ਪਾਵਾਂਗੇ ਅਸੀਂ ਤੇ ਹੱਥ ਨੂੰ ਗਿੱਲਾ ਕਰ ਤੇਲ ਦੇ ਵਿੱਚ ਪਾਵਾਂਗੇ। ਸੋ ਆਹ ਦੇਖੋ, ਤੇਲ ਹੋ ਰਿਹਾ ਗਰਮ। ਇੱਧਰ ਬੈਟਰ ਸਾਡਾ ਜਿਹੜਾ ਹੈਗਾ ਤਿਆਰ ਹੋ ਗਿਆ ਹੋਇਆ ਬੇਸਨ ਦਾ, ਤੇ ਬਸ ਗਰਮ ਤੇਲ ਹੁੰਦਾ, ਫਿਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਕੌੜੇ ਪਾਉਂਦੇ ਹਾਂ। ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਤੇਲ ਗਰਮ ਹੋ ਗਿਆ, ਇਹਦੇ 'ਚ ਬਹੁਤ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਤੇ ਅਸੀਂ ਹੁਣ ਜਿਹੜੇ ਪਕੌੜੇ ਹੈਗੇ ਆ, ਬੇਸਨ ਜਿਹੜਾ ਅਸੀਂ ਬੈਟਰ ਬਣਾਇਆ ਹੋਇਆ, ਹੁਣ ਇਹਦੇ ਵਿੱਚ ਅਸੀਂ ਪਾਉਂਦੇ ਹਾਂ। ਤੇ ਇੱਧਰ ਜਿਹੜਾ ਮੈਂ ਰੱਖਿਆ ਹੋਇਆ ਪਲੇਟ ਦੇ ਵਿੱਚ ਟਿਸ਼ੂ ਰੱਖ ਦਿੱਤੇ ਨੇ। ਜੇ ਸਾਡੇ ਕੋਲ ਕੋਈ ਜਾਲੀ ਵਗੈਰਾ, ਅਸੀਂ ਉਹਦੇ ਵਿੱਚ ਰੱਖ ਸਕਦੇ ਹਾਂ ਤਾਂ ਕਿ ਤੇਲ ਉਹਦੇ ਚੋਂ ਨੁੱਚੜ ਜਾਵੇ, ਪਰ ਅਸੀਂ ਇਹਦੇ ਵਿੱਚ ਰੱਖਾਂਗੇ। ਮੈਂ ਥੱਲੇ ਟਿਸ਼ੂ ਰੱਖ ਦਿੱਤੇ ਨੇ ਤਾਂ ਕਿ ਜੋ ਤੇਲ ਹੈ ਇਹਦੇ ਵਿੱਚ ਸਾਰਾ ਸੋਖ ਜਾਵੇ। ਹੁਣ ਇਸ ਤੋਂ ਬਾਅਦ ਮੈਂ ਗੈਸ ਜਿਹੜਾ ਹੈਗਾ ਅਸੀਂ ਸਿਮ ਕਰ ਲਿਆ ਹੋਇਆ ਔਰ ਪਕੌੜੇ ਮੈਂ ਇਹਦੇ ਵਿੱਚ ਵੱਡੇ ਵੱਡੇ ਪਾਵਾਂਗੀ। ਬੜੇ ਬੜੇ ਪਕੌੜੇ ਕੱਢਣੇ ਨੇ। ਇਸ ਦਾ ਕੀ ਰੀਜ਼ਨ ਹੈ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਤੇਲ ਕਾਫੀ ਜ਼ਿਆਦਾ ਗਰਮ ਹੋਇਆ ਹੈ, ਕਿਉਂਕਿ ਪਹਿਲੀ ਵਾਰੀ ਜਦੋਂ ਕਾਫੀ ਤੇਲ ਗਰਮ ਜ਼ਿਆਦਾ ਹੁੰਦਾ ਹੈ ਤੇ ਪਕੌੜੇ ਥੱਲੇ ਵਾਲਾ ਜਿਹੜਾ ਇਹਦਾ ਸਾਈਡ ਹੁੰਦੀ ਹੈ, ਉਹ ਜਲਦੀ ਬਣ ਜਾਂਦੀ ਹੈ। ਇਸ ਕਰਕੇ ਇਹਨੂੰ ਫਟਾਫਟ ਜਿਹੜਾ ਹੈਗਾ ਪਰਤਾਣਾ ਪਏਗਾ। ਪਲਟਾਵਾਂਗੇ ਸਾਰੇ। ਇੱਕ ਇੱਕ ਕਰਕੇ ਪਕੌੜੇ ਜਿਹੜੇ ਹੈਗੇ ਨੇ, ਮੈਂ ਇੱਦਾਂ ਇਹਨਾਂ ਨੂੰ ਉਲਟਾਈ ਜਾਣਾ। ਇਹ ਬਹੁਤ ਜ਼ਿਆਦਾ ਅਸੀਂ ਲਾਲ ਨਹੀਂ ਹੋਣ ਦੇਣੇ, ਅੱਧੇ ਕੱਚੇ ਜਿਹੇ ਮਤਲਬ ਕਿ ਕੱਢਣੇ ਨੇ। ਅੱਧੇ ਕੁ ਕੱਚੇ ਜਿਹੇ ਰਹਿਣਗੇ, ਫਿਰ ਅਸੀਂ ਇਹਨਾਂ ਨੂੰ ਕੱਢ ਲੈਣਾ। ਤੇ ਦੇਖੋ, ਗੈਸ ਹੁਣ ਸਿਮ ਹੈ ਨਾ, ਤੇ ਇਸ ਕਰਕੇ ਜਲਦੀ ਜਲਦੀ ਹੁਣ ਨਹੀਂ ਪੱਕ ਰਹੇ। ਇਸ ਕਰਕੇ ਅਸੀਂ ਗੈਸ ਜਿਹੜਾ ਸਿਮ ਹੀ ਰੱਖਣਾ ਵਾ। ਇੱਕ ਵਾਰ ਜਦੋਂ ਇਹ ਵਾਲੇ ਕੱਢ ਦੇਣੇ ਪਕੌੜੇ, ਇਸ ਤੋਂ ਬਾਅਦ ਅਸੀਂ ਫਿਰ ਹਲਕਾ ਜਿਹਾ ਤੇਜ਼ ਕਰ ਦਾਂਗੇ, ਕਿਉਂਕਿ ਜਿਹੜਾ ਅਗਲਾ ਅਸੀਂ ਫਿਰ ਇੱਕ ਵਾਰੀ ਪੂਰ ਪਾਉਣਾ ਆ ਪਕੌੜਿਆਂ ਦਾ, ਤਾਂ ਕਿ ਉਹ ਨੀਚੇ ਨਾ ਲੱਗੇ। ਫਿਰ ਇਸ ਲਈ ਇਹਨਾਂ ਨੂੰ ਕੱਢ ਕੇ ਫਿਰ ਅਸੀਂ ਇੱਕ ਵਾਰੀ ਉਹਨਾਂ ਨੂੰ ਗੈਸ ਨੂੰ ਤੇਜ਼ ਕਰਾਂਗੇ। ਇਹ ਜਿਹੜੇ ਪਕੌੜੇ ਸਾਡੇ ਅਜੇ ਅੱਧੇ ਜਿਹੜੇ ਨੇ, ਇਹ ਤਿਆਰ ਹੋ ਗਏ ਆ। ਹੁਣ ਅਸੀਂ ਦੁਬਾਰਾ ਫਿਰ ਦੂਸਰੀ ਵਾਰੀ ਪਕੌੜੇ ਵਿੱਚ ਦੇਖੋ ਪਾਉਣ ਲੱਗੇ ਹਾਂ। ਉਸੇ ਤਰ੍ਹਾਂ ਹੀ ਵੱਡੇ ਵੱਡੇ ਪਕੌੜੇ ਪਾਉਣੇ ਨੇ ਅਸੀਂ, ਛੋਟੇ ਛੋਟੇ ਨਹੀਂ ਪਾਉਣੇ। ਇੱਧਰ ਅਸੀਂ ਕੀ ਕਰਨਾ ਹੈ ਕਿ ਇੱਕ ਚਾਕੂ ਲੈਣਾ ਹੈ। ਚਾਕੂ ਲੈ ਕੇ ਇਹ ਜਿਹੜੇ ਪਕੌੜੇ ਨੇ, ਇਹਨਾਂ ਨੂੰ ਹਾਫ ਕਰ ਲੈਣਾ। ਹਾਫ ਕਰ ਲਿਆ। ਇਹ ਦੇਖੋ, ਵਿੱਚੋਂ ਹਲੇ ਚੰਗੀ ਤਰ੍ਹਾਂ ਇਹ ਪੱਕੇ ਨਹੀਂ ਹੈਗੇ, ਕੱਚੇ ਹੈ। ਇਸੇ ਤਰ੍ਹਾਂ ਹੀ ਸਾਰੇ ਪਕੌੜੇ ਨੂੰ ਅਸੀਂ ਹਾਫ ਹਾਫ ਕਰ ਲੈਣਾ। ਗੋਭੀ ਵਾਲੇ ਅਗਰ ਪਕੌੜੇ ਹਨ, ਉਹਨਾਂ ਨੂੰ ਤਾਂ ਸਪੈਸ਼ਲ ਹੀ ਇਹਨਾਂ ਨੂੰ ਹਾਫ ਕਰਨਾ ਪਏਗਾ, ਕਿਉਂਕਿ ਗੋਭੀ ਜਿਹੜੀ ਹੈਗੀ ਉਹ ਥੋੜ੍ਹਾ ਟਾਈਮ ਲਗਾਉਂਦੀ ਹੈ ਪੱਕਣ ਲੱਗਿਆਂ। ਇਹ ਰਹਿ ਗਿਆ। ਸਾਰੇ ਪਕੌੜੇ ਨੂੰ ਅਸੀਂ ਹਾਫ ਹਾਫ ਕਰ ਲਿਆ। ਤੇ ਇੱਧਰੋਂ ਇਹ ਵੀ ਪੱਕ ਗਏ ਨੇ, ਇਹਨਾਂ ਨੂੰ ਅਸੀਂ ਪਲਟਾ ਦੇਣਾ। ਹੁਣ ਇੱਕ ਇੱਕ ਸਾਈਡ ਪੱਕ ਗਈ ਹੈ ਜੀ।
ਹੁਣ ਇਸ ਨੂੰ ਜਿਹੜਾ ਹੈ ਅਸੀਂ ਫਲੇਮ ਜਿਹੜੀ ਗੈਸ ਦੀ ਹੈ ਉਹ ਸਲੋ ਕਰ ਲਾਂਗੇ। ਔਰ ਇਸ ਤੋਂ ਬਾਅਦ ਅਸੀਂ ਕੀ ਕਰਨਾ, ਇਹ ਜਿਹੜੇ ਪਕੌੜੇ ਅਸੀਂ ਕੱਟ ਕੀਤੇ ਨੇ, ਇਹਨਾਂ ਨੂੰ ਕਿਸੇ ਵੀ ਕੌਲੀ, ਇੱਕ ਕੌਲੀ ਲੈ ਲੈਣੀ ਆ, ਉਹਦੇ ਨਾਲ ਇਸ ਤਰ੍ਹਾਂ ਨੂੰ ਦਬਾ ਲੈਣਾ। ਇਸ ਤਰ੍ਹਾਂ ਕਰਕੇ ਪਕੌੜੇ ਨੂੰ ਦਬਾ ਲੈਣਾ। ਕਿਉਂਕਿ ਗਰਮ ਨੇ, ਜੇ ਅਸੀਂ ਹੱਥ ਨਾਲ ਦਬਾਵਾਂਗੇ ਤੇ ਸਾਡੇ ਹੱਥ ਵੀ ਜਲਣਗੇ। ਆਹ ਦੇਖੋ ਕਿ ਜਿੰਨੇ ਪਕੌੜੇ ਅਸੀਂ ਸਾਰਿਆਂ ਨੂੰ ਦਬਾ ਲਏ। ਔਰ ਇੱਧਰੋਂ ਇਹ ਪਕੌੜੇ ਵੀ ਜਿਹੜੇ ਨੇ, ਆਹ ਪਕੌੜੇ ਰੈਡੀ ਹੋ ਗਏ ਨੇ। ਇਹ ਪਕੌੜੇ ਵੀ ਰੈਡੀ ਹੋ ਗਏ ਕੱਢਣ ਵਾਸਤੇ। ਸੋ ਇਹਨਾਂ ਨੂੰ ਅਸੀਂ ਹੁਣ ਕੱਢ ਲੈਂਦੇ ਹਾਂ। ਇਹਨਾਂ ਸਾਰਿਆਂ ਨੂੰ ਇੱਕ ਸਾਈਡ ਤੇ ਕਰ ਲੈਂਦੇ ਹਾਂ। ਔਰ ਇਹਨਾਂ ਨੂੰ ਆਪਾਂ ਕੀ ਕਰਨਾ, ਤੁਹਾਨੂੰ ਮੈਂ ਇਹ ਵੀ ਅੱਗੇ ਦੱਸਦੀ ਹਾਂ। ਇੱਕ ਸਾਈਡ ਤੇ ਕਰ ਦਿੱਤੇ ਨੇ। ਔਰ ਇਹ ਸਾਰੇ ਇੱਕ ਸਾਈਡ ਤੇ ਕਰ ਦਿੱਤੇ ਆ। ਇਹਦੇ ਵਿੱਚ ਹੁਣ ਜਿਹੜੇ ਬਾਕੀ ਦੇ ਪਕੌੜੇ ਜਿਹੜੇ ਹੁਣ ਬਣੇ ਹੋਏ ਨੇ, ਇਹ ਵੀ ਅਸੀਂ ਇਹਦੇ ਵਿੱਚ ਕੱਢ ਲਵਾਂਗੇ। ਇਹ ਦੇਖੋ ਜੀ, ਇਹ ਪਕੌੜੇ ਜਿਹੜੇ ਅਸੀਂ ਬਾਹਰ ਕੱਢ ਲਏ ਨੇ ਤੇਲ ਦੇ ਵਿੱਚੋਂ। ਔਰ ਇਸ ਤੋਂ ਬਾਅਦ ਹੁਣ ਅਸੀਂ ਕੀ ਕਰਨਾ ਹੈ, ਜਿਹੜੀ ਫਲੇਮ ਹੈ ਇਹਨੂੰ ਸਲੋ ਹੀ ਰਹਿਣ ਦੇਣਾ ਆ, ਬਿਲਕੁਲ ਹਾਈ ਫਲੇਮ ਤੇ ਨਹੀਂ ਕਰਨਾ ਹੈਗਾ, ਕਿਉਂਕਿ ਹੁਣੇ ਹੁਣੇ ਜੇ ਪਕੌੜੇ ਕੱਢੇ ਆ, ਇਸ ਕਰਕੇ ਥੋੜ੍ਹਾ ਤੇਲ ਠੰਡਾ ਹੋ ਗਿਆ। ਤੇ 1 ਮਿੰਟ ਵਾਸਤੇ ਅਸੀਂ ਰੁਕਾਂਗੇ ਔਰ ਫਿਰ ਇਹਨਾਂ ਪਕੌੜਿਆਂ ਨੂੰ ਜਿਹੜੇ ਅਸੀਂ ਫਲੈਟ ਕੀਤੇ ਨੇ ਕੌਲੀ ਦੇ ਨਾਲ, ਇਹਨਾਂ ਨੂੰ ਦੁਬਾਰਾ ਕੱਢਣਾ। ਲੋ ਫਲੇਮ ਤੇ ਕੱਢਾਂਗੇ ਤਾਂ ਕਿ ਬਿਲਕੁਲ ਇਹ ਵਧੀਆ ਡਾਰਕ ਬਰਾਊਨ ਨਾ ਹੋਣ, ਲਾਈਟ ਬਰਾਊਨ ਜਿਹੇ ਰਹਿਣ ਔਰ ਵਧੀਆ ਕਰੰਚੀ ਬਣ ਜਾਣ। ਹੁਣ ਅਸੀਂ ਇਹਦੇ ਵਿੱਚ ਦੇਖੋ ਪਾਉਣ ਲੱਗੇ ਹਾਂ। ਇੱਕ ਤੇ ਜਿਹੜੇ ਹਾਫ ਕਰਨ ਦਾ ਇਹ ਫਾਇਦਾ ਕਿ ਜਿਹੜੇ ਵਿੱਚੋਂ ਹੁਣ ਕੱਚੇ ਰਹਿ ਗਏ ਨੇ ਤੇ ਉਹ ਵੀ ਜਿਹੜੇ ਹੁਣ ਪੱਕ ਜਾਣਗੇ। ਔਰ ਦੂਸਰੀ ਗੱਲ, ਇਹਦੇ ਵਿੱਚ ਤੇਲ ਨਹੀਂ ਭਰੇਗਾ ਕਿਉਂਕਿ ਆਪਾਂ ਫਲੈਟ ਕਰ ਲਏ ਨੇ। ਲਓ ਜੀ, ਇਹ ਸਾਰੇ ਪਕੌੜੇ ਹੁਣ ਇਹਦੇ ਵਿੱਚ ਅਸੀਂ ਪਾ ਦਿੱਤੇ ਨੇ ਔਰ ਇਹਨਾਂ ਨੂੰ ਫਿਰ ਉਸੇ ਤਰ੍ਹਾਂ ਹੀ ਅਸੀਂ ਸੋ ਜੀ, ਆਹ ਦੇਖੋ, ਹੁਣ ਪਕੌੜੇ ਸਾਡੇ ਰੈਡੀ ਹੋ ਗਏ ਨੇ। ਥੋੜਾ ਪਹਿਲੇ ਜਿਸ ਤਰ੍ਹਾਂ ਦੇਖੋ ਲਾਈਟ ਬਰਾਊਨ ਸੀਗਾ ਤੇ ਹੁਣ ਇਹ ਡਾਰਕ ਬਰਾਊਨ ਦੇ ਹੋ ਗਏ ਨੇ। ਅੱਜ ਰੋਟੀ ਖਾਣ ਨੂੰ ਦਿਲ ਨਹੀਂ ਸੀ ਕਰ ਰਿਹਾ ਤੇ ਇਸ ਲਈ ਸੋਚਿਆ ਕਿ ਅੱਜ ਪਕੌੜੇ ਹੀ ਬਣਾ ਕੇ ਖਾਏ ਜਾਣ। ਗਲੇ ਤੇ ਅਜੇ ਖਰਾਬ ਹੀ ਨੇ, ਚੰਗੀ ਤਰ੍ਹਾਂ ਠੀਕ ਨਹੀਂ ਹੋਏ, ਪਰ ਜੀਭ ਦਾ ਸਵਾਦ ਵੀ ਲਾਉਣਾ ਜ਼ਰੂਰੀ ਹੈ। ਇਹਨਾਂ ਨੂੰ ਅਸੀਂ ਸਾਰਿਆਂ ਨੂੰ ਵਿੱਚ ਪਾ ਦਿੰਦੇ। ਬਾਕੀ ਇਹ ਹੁਣ ਸਾਡੇ ਜਿਹੜੇ ਪਕੌੜੇ ਹਾਫ ਕਰਕੇ ਜਿਹੜੇ ਅਸੀਂ ਫਰਾਈ ਕੀਤੇ ਸੀ, ਇਹ ਰੈਡੀ ਹੋ ਗਏ ਨੇ। ਸੋ ਇਹ ਹੈ ਜੀ ਪਕੌੜਿਆਂ ਦੀ ਪਲੇਟ ਤਿਆਰ। ਤੇ ਇਹ ਜਿਹੜੀ ਸੌਸ ਅਸੀਂ ਚਟਨੀ, ਮਤਲਬ ਕਿ ਇਮਲੀ ਦੀ ਅਸੀਂ ਘਰ ਮੈਂ ਤਿਆਰ ਕੀਤੀ ਸੀਗੀ, ਔਰ ਨਾਲ ਮੂਲੀਆਂ ਔਰ ਨਾਲ ਪਕੌੜੇ ਆ। ਸਾਡੇ ਜੇ ਮਾਝੇ ਸਾਈਡ ਜਿਹੜੇ ਨੇ ਲੋਕ, ਉਹ ਇਸੇ ਤਰ੍ਹਾਂ ਹੀ ਮੂਲੀ ਤੇ ਸੌਸ ਦੇ ਨਾਲ ਪਕੌੜੇ ਖਾਂਦੇ ਨੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਏਰੀਆ ਦੇ ਵਿੱਚ ਕੀ ਇਸ ਤਰ੍ਹਾਂ ਪਕੌੜੇ ਮੂਲੀ ਔਰ ਸੌਸ ਨਾਲ ਖਾਂਦੇ ਨੇ, ਤੇ ਜੇ ਖਾਂਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਔਰ ਜੇ ਨਹੀਂ ਖਾਂਦੇ ਤਾਂ ਵੀ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਖਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ, ਬਹੁਤ ਟੇਸਟੀ ਲੱਗਦੇ ਨੇ। ਸੋ ਹੁਣ ਆਜੋ, ਅਸੀਂ ਲੱਗੇ ਹਾਂ ਖਾਣ ਪਕੌੜੇ। ਤੇ ਪਕੌੜੇ ਬਹੁਤ ਵਧੀਆ ਇਹ ਕਰੰਚੀ ਬਣਦੇ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੱਸਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਕੌੜੇ ਕਿਸ ਤਰ੍ਹਾਂ ਦੇ ਬਣੇ। ਆਹ ਦੇਖੋ। ਵਾਹ ਜੀ ਵਾਹ, ਕਿੰਨੇ ਟੇਸਟੀ ਪਕੌੜੇ ਬਣੇ ਆ, ਬਿਲਕੁਲ ਕਰੰਚੀ ਕਰੰਚੀ। ਤੁਸੀਂ ਵੀ ਬਣਾਇਓ ਇਸ ਤਰੀਕੇ ਨਾਲ ਤੇ ਫਿਰ ਦੇਖਣਾ ਕਿੰਨੇ ਵਧੀਆ ਬਣਦੇ ਨੇ। ਮਸਤ।